ਆਪਣੇ ਵੱਡੇ ਭਰਾ ਦੀ ਹਮਾਇਤ ਤੇ ਉਤਰ ਆਇਆ ਹਰਿਆਣਾ ਅਤੇ ਟੀਚਰ ਵੀ ਨਹੀਂ ਰਹੇ ਪਿੱਛੇ। ਦੱਸ ਦਈਏ ਕਿ ਪਿਛਲੇ ਦਿਨੀ ਹੜ੍ਹ ਦੇ ਨਾਲ ਕਾਫੀ ਸਾਰਾ ਏਰੀਆ ਜਿਹੜਾ ਪੰਜਾਬ ਦੇ ਅੰਦਰ ਪ੍ਰਭਾਵਿਤ ਹੋਇਆ ਸੀ ਅਤੇ ਉਸ ਨੂੰ ਲੈ ਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਫਾਜ਼ਿਲਕਾ ਏਰੀਏ ਦੇ ਵਿੱਚ ਲੋਕਾਂ ਦੀ ਹਮਾਇਤ ਦੇ ਲਈ ਅੱਜ ਇੱਥੋਂ ਰਾਸ਼ਨ ਲੈ ਕੇ ਗਏ ਬਠਿੰਡਾ ਦੇ ਰੋਜ਼ ਗਾਰਡਨ ਦੇ ਨੇੜਿਓਂ। ਤਾਂ ਉਸ ਦੇ ਵਿੱਚ ਹਮਾਇਤ ਕਰਨ ਦੇ ਲਈ ਵਿਸ਼ੇਸ਼ ਤੌਰ ਤੇ ਹਰਿਆਣਾ ਤੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਉਹ ਆਏ ਹੋਏ ਸਨ ਤੇ ਇਸ ਨੂੰ ਲੈ ਕੇ ਟੀਚਰਾਂ ਵੱਲੋਂ ਵੀ ਇਸ ਦੇ ਵਿੱਚ ਵੱਡਾ ਯੋਗਦਾਨ ਜਿਹੜਾ ਉਹ ਆਪਣਾ ਪਾਇਆ ਗਿਆ। ਜੇ ਗੱਲ ਕਰੀਏ ਤਾਂ ਟੀਚਰਾਂ ਵੱਲੋਂ ਜਿੱਥੇ ਰਾਹਤ ਸਮੱਗਰੀ ਦੇ ਵਿੱਚ ਆਪਣਾ ਯੋਗਦਾਨ ਪਾਇਆ ਗਿਆ, ਉੱਥੇ ਨਾਲ ਨਾਲ ਇਹਨਾਂ ਵੱਲੋਂ ਅੱਠ ਲੱਖ ਰੁਪਏ ਦੀ ਸਟੇਸ਼ਨਰੀ ਜਿਹੜੀ ਹੈ ਉਹ ਬੱਚਿਆਂ ਦੇ ਲਈ ਜਿਹੜੀ ਨੇ ਆਪਣਾ ਕਿਤਾਬਾਂ ਜਾਂ ਹੋਰ ਇਸ ਤਰ੍ਹਾਂ ਦਾ ਸਮਾਨ ਸੀਗਾ, ਉਹ ਵੀ ਇਹਨਾਂ ਵੱਲੋਂ ਜਿਹੜਾ ਬਠਿੰਡਾ ਦੇ ਆਪਣਾ ਆਪਣਾ ਬਠਿੰਡਾ ਤੋਂ ਭੇਜਿਆ ਗਿਆ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦੇ ਨੇ ਇੱਥੋਂ ਦੇ ਕਿਸਾਨ ਆਗੂ ਅਤੇ ਟੀਚਰਾਂ ਦੇ ਆਗੂ ਅਤੇ ਆਪਣਾ ਹਰਿਆਣਾ ਦੇ ਕਿਸਾਨ ਇਸ ਇਸ ਨੂੰ ਲੈ ਕੇ ਕੀ ਕਹਿੰਦੇ ਹਨ।
ਹਾਂ ਸਰ, ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਨਾਮ ਜਸਵਿੰਦਰ ਸਿੰਘ, ਸੂਬਾ ਵਿੱਤ ਸਕੱਤਰ ਡੀਟੀਐਫ ਪੰਜਾਬ। ਜਿਹੜੇ ਹੜ੍ਹ ਆਏ ਨੇ, ਹੜ੍ਹ ਸਰਕਾਰ ਦੀ ਗਲਤੀ ਕਾਰਨ, ਯਾਨੀ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਆ ਵੀ ਹੜ੍ਹ ਜਿਹੜੇ ਬੰਨ੍ਹ ਆ ਉਹ ਪੱਕੇ ਬਣਾਏ ਜਾਣ ਤਾਂ ਕਿ ਉਹਨਾਂ ਦੀ ਬਚਤ ਹੋ ਸਕੇ। ਇਹ ਕਿਸੇ ਵੀ ਪਾਰਟੀ ਦੀ ਸਰਕਾਰ ਨੇ ਅੱਜ ਤੱਕ ਨਹੀਂ ਕੀਤਾ। ਹੁਣ ਜਦੋਂ ਹੜ੍ਹ ਆਏ ਨੇ, ਅਸੀਂ ਵੀਡੀਓ ਦੇਖੀਆਂ ਕਿਵੇਂ ਲੋਕਾਂ ਦੇ ਘਰ ਡੁੱਬ ਗਏ ਨੇ, ਮਜ਼ਦੂਰਾਂ ਦਾ ਬੁਰਾ ਹਾਲ ਹੈ, ਕਿਸਾਨਾਂ ਦੀਆਂ ਜ਼ਮੀਨਾਂ ਡੁੱਬ ਗਈਆਂ ਨੇ, ਸਕੂਲ ਡੁੱਬ ਗਏ ਨੇ। ਤਾਂ ਅਸੀਂ ਪਹਿਲੇ ਗੇੜ ਦੇ ਵਿੱਚ ਇਹ ਸੋਚਦੇ ਸੀ ਵੀ ਪਹਿਲਾਂ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦੇ ਖਾਣ ਪੀਣ ਦਾ, ਇਹਨਾਂ ਦੀ ਜ਼ਿੰਦਗੀ ਲੀਹ ਤੇ ਲਿਆਉਣ ਵਾਸਤੇ ਇੱਕ ਸ਼ੁਰੂਆਤੀ ਕੰਮ ਕੀਤਾ ਜਾਵੇ। ਤਾਂ ਅਸੀਂ ਪਹਿਲਾਂ ਚਾਰ ਜ਼ਿਲ੍ਹਿਆਂ ਦੇ ਵਿੱਚ ਫਿਰੋਜ਼ਪੁਰ, ਫਾਜ਼ਿਲਕਾ, ਗੁਰਦਾਸਪੁਰ ਤੇ ਕਪੂਰਥਲੇ ਦੇ ਵਿੱਚ ਅਸੀਂ ਢਾਈ ਲੱਖ ਦਾ ਰਾਸ਼ਨ ਉਹਨਾਂ ਦੀਆਂ ਜ਼ਿਲ੍ਹਾ ਕਮੇਟੀਆਂ ਦੇ ਰਾਹੀਂ ਪਸ਼ੂਆਂ ਵਾਸਤੇ ਫੀਡ, ਚਾਰਾ, ਕੱਪੜੇ ਜਿਹੜੇ ਮੋਟੇ ਉਹ ਦਿੱਤੇ ਨੇ। ਹੁਣ ਅਸੀਂ ਪੰਜ ਲੱਖ ਦਾ ਡੀਜ਼ਲ, ਪੰਜ ਲੱਖ ਦੀ ਕਣਕ ਖਰੀਦ ਕੇ ਤੇ ਨਾਲ ਹੀ ਅੱਠ ਲੱਖ ਰੁਪਏ ਦੀ ਚਾਰ ਜ਼ਿਲ੍ਹਿਆਂ ਦੇ ਵਿੱਚ ਵਿਦਿਆਰਥੀਆਂ ਨੂੰ ਸਟੇਸ਼ਨਰੀ ਵੰਡਾਂਗੇ।
ਬਾਈ ਜੀ, ਨਾਂ ਤੁਹਾਡਾ?
ਮੇਰਾ ਨਾਮ ਨਿਰਭੈ ਸਿੰਘ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ ਦਾ ਪ੍ਰਧਾਨ।
ਕਿਸ ਤਰ੍ਹਾਂ ਦੀ ਐਫਰਟਸ ਕੀਤੀ ਜਾ ਰਹੀ ਹੈ ਹੋਰ ਜਥੇਬੰਦੀਆਂ ਨਾਲ ਰਲ ਕੇ, ਤੁਸੀਂ ਕਿੱਥੇ ਸਮੱਗਰੀ ਭੇਜ ਰਹੇ ਹੋ?
ਆਪਣੇ ਸਾਡੇ ਇਲਾਕੇ ਦੇ ਵਿੱਚੋਂ ਅਸੀਂ ਲੋਕਾਂ ਦੇ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਪਹਿਲੀ ਸ਼ਿਫਟ 'ਚ ਜਿਹੜੀ ਕਣਕ ਲੈ ਕੇ ਆਏ ਹਾਂ, ਦੋ ਸੌ ਨੱਬੇ ਮਣ ਕਣਕ ਹੈ ਜਿਹੜੀ ਜਾਖਲ ਤੇ ਰਤੀਆ ਦੋ ਤਹਿਸੀਲਾਂ ਪੈਂਦੀਆਂ, ਜਾਖਲ ਬਲਾਕ ਹੈ, ਰਤੀਆ ਤਹਿਸੀਲ ਹੈ। ਤੇ ਆਉਣ ਵਾਲੇ ਦਿਨਾਂ ਵਿੱਚ ਜਦੋਂ ਇਸ ਇਲਾਕੇ ਦੇ ਵਿੱਚੋਂ ਪਾਣੀ ਨੇ ਸੁੱਕਣਾ ਹੈਗਾ ਤੇ ਜਿਹੜਾ ਵਾਹਣ ਸਾਫ਼ ਕਰਨ ਦਾ, ਮਿੱਟੀ ਕੱਢਣ ਦਾ, ਅਗਲੀਆਂ ਫਸਲਾਂ ਬਿਜਾਈ ਦਾ, ਉਦੋਂ ਜਦੋਂ ਟਰੈਕਟਰਾਂ ਦੀ ਲੋੜ ਪੈਣੀ ਹੈ ਜਾਂ ਡੀਜ਼ਲ ਦੀ, ਉਸ ਦੇ ਵਿੱਚ ਜੋ ਸੰਭਵ ਮਦਦ ਸਾਡੇ ਤੋਂ ਹੋਈ ਅਸੀਂ ਵੱਡੀ ਗਿਣਤੀ ਵਿੱਚ ਸਾਡੇ ਇਲਾਕੇ ਦੇ ਲੋਕਾਂ ਦੇ ਸਹਿਯੋਗ ਦੇ ਨਾਲ ਇੱਥੇ ਪਹੁੰਚਾਵਾਂਗੇ।
ਲੱਗਦਾ ਭਾਈਚਾਰਾ ਕਾਇਮ ਰਹਿੰਦਾ ਇਸ ਤਰ੍ਹਾਂ ਦੀਆਂ ਖਬਰਾਂ ਸੁਣਦੇ ਜਦੋਂ ਹਰਿਆਣਾ ਨਾਲ ਅੱਗੇ ਖੜਦੇ ਆ ਕਿਸਾਨ ਖੜਦੇ ਨੇ?
ਬਿਲ ਬਿਲਕੁਲ ਬਿਲਕੁਲ ਬਿਲਕੁਲ।
ਬੇਸ਼ੱਕ ਸਰਕਾਰਾਂ ਨਹੀਂ ਖੜਦੀਆਂ।
ਜਦੋਂ ਵੀ ਬਿਲਕੁਲ ਜਦੋਂ ਵੀ ਲੋਕਾਂ ਦਾ ਭਾਈਚਾਰਕ ਸਾਂਝ ਬਣਦੀ ਹੈ, ਉਦੋਂ ਹੀ ਹਰਿਆਣੇ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਪਾਣੀਆਂ ਦਾ ਕੋਈ ਐਵੇਂ ਦਾ ਮੁੱਦਾ ਬਣਾ ਕੇ ਲੋਕਾਂ ਦੇ ਵਿੱਚ ਪਾੜਾ ਪਾਇਆ ਜਾਂਦਾ। ਪਰ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਆ, ਫਲੱਡ ਆਏ ਆ, ਤਾਂ ਹਰਿਆਣੇ ਦੇ ਉਹ ਬੈਲਟ ਬਾਗੜੀ, ਜਿਨ੍ਹਾਂ ਨੂੰ ਪੰਜਾਬ ਦੇ ਪਿੰਡਾਂ ਦਾ ਪਤਾ ਵੀ ਨਹੀਂ, ਉਹ ਰਾਸ਼ਨ ਦੀਆਂ ਟਰਾਲੀਆਂ ਭਰ ਭਰ ਕੇ, ਸਮਾਨ ਲੈ ਲੈ ਕੇ ਪੰਜਾਬ ਦੇ ਵਿੱਚ ਪਹੁੰਚ ਗਏ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਲੋਕਾਂ ਦੀ ਜਿਹੜੀ ਮਦਦ ਆ ਉਹ ਕੀਤੀ ਆ, ਕਰ ਰਹੇ ਨੇਗੇ। ਇਹਦੇ ਨਾਲ ਭਾਈਚਾਰਕ ਸਾਂਝ ਜਿਹੜੀ ਮਜ਼ਬੂਤ ਹੁੰਦੀ ਹੈ, ਚਾਹੇ ਯੂਪੀ ਦੇ ਨੇ, ਹੋਰ ਸਟੇਟਾਂ ਦੇ ਅਦਰ ਦੇ ਲੋਕ ਨੇ ਜਿਹੜੇ ਪੰਜਾਬ 'ਚ ਆਉਂਦੇ ਆ। ਤੇ ਜਦੋਂ ਇਹਨੂੰ ਸਿਸਟਮ ਨੂੰ ਲੱਗਦਾ ਵੀ ਲੋਕਾਂ ਦੀ ਜਿਹੜੀ ਭਾਈਚਾਰਕ ਸਾਂਝ ਆ ਮਜ਼ਬੂਤ ਹੋ ਰਹੀ ਹੈ, ਉਦੋਂ ਫਿਰ ਉਹ ਪੰਜਾਬ ਦੇ ਵਿੱਚ ਜਿਹੜੀ ਇਹ ਪ੍ਰਵਾਸੀ ਮਜ਼ਦੂਰਾਂ ਵਾਲਾ, ਹੋਰ ਐਵੇਂ ਦੇ ਏ ਬੀ ਸੀ ਡੀ ਜਿਹੜੇ ਮੁੱਦੇ ਨੇਗੇ, ਉਹ ਮੁੱਦੇ ਖੜੇ ਕਰਕੇ ਲੋਕਾਂ ਦਾ ਧਿਆਨ ਭਟਕਾਉਣ ਦਾ ਕੰਮ ਕਰਦੇ ਆ। ਪਰ ਅੱਜ ਤੁਸੀਂ ਦੇਖ ਲਓ ਬਈ ਹਜ਼ਾਰਾਂ ਦੀ ਗਿਣਤੀ 'ਚ, ਸੈਂਕੜਿਆਂ ਦੀ ਗਿਣਤੀ ਜਿਹੜੇ ਟਰੈਕਟਰ ਟਰਾਲੀਆਂ ਨੇਗੀਆਂ ਇੱਥੋਂ ਰਵਾਨਾ ਹੋਣੀਆਂ ਫਾਜ਼ਿਲਕੇ ਵਾਲੇ ਪਾਸੇ ਨੂੰ, ਤੇ ਚਾਹੇ ਉਹ ਹਰੇ ਪੰਜਾਬ ਦੇ ਨੇ, ਚਾਹੇ ਹਰਿਆਣੇ ਦੇ ਨੇ, ਸਾਰੇ ਕਿਸਾਨਾਂ ਨੇ ਮਿਲ ਕੇ ਉਹ ਜਿਹੜੇ ਹੜ੍ਹ ਮਾਰੇ ਹੋਏ ਲੋਕ ਨੇ ਉਹਨਾਂ ਦੀ ਮਦਦ ਦੇ ਲਈ ਉੱਤੇ ਉਤਰੇ ਨੇ।
ਲੱਗਦਾ ਸੇਵਾ ਲੰਬੀ ਖਿੱਚੀ ਜਾ ਸਕਦੀ ਹੈ, ਕਿਉਂਕਿ ਸਿਰਫ ਰਾਸ਼ਨ ਭੇਜ ਰਹੇ ਆਪਾਂ, ਹਜੇ ਘਰ ਪਾਉਣੇ ਨੇ, ਜ਼ਮੀਨਾਂ ਪੱਧਰ ਕਰਨੀਆਂ ਨੇ, ਟਾਈਮ ਕਾਫੀ ਲੱਗ ਜੂਗੀ ਲੱਗਦਾ।
ਬਿਲਕੁਲ, ਇਹ ਕਾਰਜ ਬਹੁਤ ਵੱਡਾ ਹੈ, ਇਹ ਕਿਸੇ ਇੱਕ ਜਥੇਬੰਦੀ ਦੇ ਵੱਸ ਦਾ ਨਹੀਂ ਹੈ ਵੀ ਕੋਈ ਵੀ ਇੱਕ ਜਥੇਬੰਦੀ ਇਹ ਕਵੇ ਵੀ ਅਸੀਂ ਇਹ ਸਾਰਾ ਕਾਰਜ ਨੂੰ ਨੇਪਰੇ ਚਾੜ੍ਹਨਾ। ਇਹ ਕਾਰਜ ਦੇ ਲਈ ਸਮੂਹ ਜਿਹੜੇ ਲੋਕ ਨੇ, ਸੰਗਤ ਹੈ ਉਹਨਾਂ ਦੀ, ਤੇ ਜਿਹੜੀ ਪੰਜਾਬ ਤੇ ਹਰਿਆਣੇ ਦੀ ਚਾਹੇ ਕੇਂਦਰ ਦੀ ਸਰਕਾਰ ਹੈ, ਉਹਨਾਂ ਨੂੰ ਵੀ ਮਦਦ ਦੇ ਲਈ, ਲੋਕਾਂ ਦੀ ਸਹਾਇਤਾ ਲਈ ਉਹ ਉਤਰਨਾ ਚਾਹੀਦਾ। ਜਿਹੜਾ ਇਹ ਵੀਹ ਹਜ਼ਾਰ ਰੁਪਇਆ ਪੰਜਾਬ ਦੀ ਸਰਕਾਰ ਨੇ ਐਲਾਨਿਆ ਹੈਗਾ, ਇਹ ਬਹੁਤ ਥੋੜ੍ਹਾ ਹੈਗਾ, ਕਿਉਂਕਿ ਪੱਕੀ ਹੋਈ ਫਸਲ ਦਾ ਵੱਡਾ ਨੁਕਸਾਨ ਹੋਇਆ, ਫਿਰ ਲੋਕਾਂ ਦੇ ਘਰ ਢਹਿ ਗਏ, ਜਿਨ੍ਹਾਂ ਤੇ ਲੱਖਾਂ ਰੁਪਈਆ ਲੋਕਾਂ ਨੇ ਲਾ ਕੇ ਆਪਣੇ ਮਜ਼ਦੂਰਾਂ ਨੇ, ਕਿਸਾਨਾਂ ਨੇ ਜਿਹੜੇ ਘਰ ਬਣਾਏ ਸੀ, ਉਹਨਾਂ ਦੇ ਪਸ਼ੂਆਂ ਦਾ ਨੁਕਸਾਨ ਹੋਇਆ, ਸਾਧਨ ਰੁੜ ਗਏ। ਤਾਂ ਇਸ ਲਈ ਜਦੋਂ ਲੋਕ ਇਸ ਤੋਂ ਥੋੜ੍ਹਾ ਫਰੀ ਹੋਣ ਤਾਂ ਜਥੇਬੰਦੀਆਂ ਇਕੱਠੇ ਹੋ ਕੇ ਸਰਕਾਰਾਂ ਦੇ ਵੀ ਗਲ ਗੂਠਾ ਦੇ ਕੇ ਜਿਹੜਾ ਲੋਕਾਂ ਨੂੰ ਬਣਦਾ ਮੁਆਵਜ਼ਾ ਉਹਨੂੰ ਦਿਵਾਉਣ ਦਾ ਕੰਮ ਕਰਨਗੀਆਂ।
ਠੀਕ।
ਹਾਂਜੀ।
ਹਾਂਜੀ, ਕੀ ਨਾਮ ਤੁਹਾਡਾ?
ਮੈਂ ਲక్ష్ਮਣ ਸਿੰਘ ਸੇਵੇ ਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ।
ਕਿਹੜੀ ਕਿਹੜੀ ਜਥੇਬੰਦੀਆਂ ਦੀ ਐਫਰਟਸ ਹੈ ਔਰ ਕਿਸ ਤਰ੍ਹਾਂ ਦੀ ਮਦਦ ਕੀਤੀ ਜਾ ਰਹੀ ਹੈ ਉਹਨਾਂ ਲੋਕਾਂ ਦੀ ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ?
ਇਹਦੇ ਵਿੱਚ ਸਭ ਤੋਂ ਉੱਭਰਵਾਂ ਯੋਗਦਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਆ। ਇਹਦੇ ਨਾਲ ਪੰਜਾਬ ਖੇਤ ਮਜ਼ਦੂਰ ਯੂਨੀਅਨ ਆ, ਸਨਅਤੀ ਮਜ਼ਦੂਰਾਂ ਦੀ ਜਥੇਬੰਦੀ ਆ, moulder and steel worker union ਆ, ਤੇ ਅਧਿਆਪਕਾਂ ਦੀ ਜਥੇਬੰਦੀ ਆ, ਡੈਮੋਕ੍ਰੈਟਿਕ ਟੀਚਰ ਫਰੰਟ ਆ, ਵਿਦਿਆਰਥੀ ਆ, ਇਹਦੇ 'ਚ ਬਿਜਲੀ ਕਾਮੇ ਆ, ਇਹਦੇ 'ਚ ਜਿਹੜੇ ਵੱਖ-ਵੱਖ ਕੈਟਾਗਰੀਆਂ ਦੇ ਠੇਕਾ ਮੁਲਾਜ਼ਮ ਆ, ਉਹਨਾਂ ਸਭਨਾਂ ਦੇ ਵੱਲੋਂ ਰਲ ਕੇ ਇੱਕ ਹੰਭਲਾ ਮਾਰਿਆ ਗਿਆ। ਔਰ ਇਹਦੇ 'ਚ ਇਕੱਲੇ ਪੰਜਾਬ ਦੇ ਨਹੀਂ, ਇਹਦੇ ਵਿੱਚ ਹਰਿਆਣਾ ਤੇ ਯੂਪੀ ਦੇ ਜਿਹੜੇ ਕਿਸਾਨ ਭਾਈਚਾਰਾ ਉਹ ਵੀ ਨਾਲ ਸ਼ਾਮਲ ਆ। ਇਹਨਾਂ ਸਭਨਾਂ ਦੇ ਵੱਲੋਂ ਜਿਹੜਾ ਹੜ੍ਹ ਦਾ ਵੱਡੀ ਮਾਰ ਪਈ ਆ ਲੋਕਾਂ ਦੇ ਉੱਤੇ, ਉਹਦੇ ਵਿੱਚ ਅਸੀਂ ਇਹ ਸਮਝਦੇ ਹਾਂ ਕਿ ਹੜ੍ਹ ਆ ਜਿਹੜੇ ਇਹ ਆਏ ਨਹੀਂ, ਇਹ ਹੜ੍ਹ ਲਿਆਂਦੇ ਜਾਂਦੇ ਆ। ਚਾਹੇ ਵਾਤਾਵਰਨ ਨੂੰ ਖਰਾਬ ਕਰਨ ਦੇ ਵਿੱਚ ਸਰਕਾਰ ਦੀਆਂ ਨੀਤੀਆਂ, ਉਹਦੇ ਕਰਕੇ ਹੜ੍ਹ ਆਉਂਦੇ ਆ, ਚਾਹੇ ਫਿਰ ਉੱਥੇ ਗਾਰ ਨਹੀਂ ਸਾਫ਼ ਕਰਨੀ, ਬੰਨ੍ਹ ਨਹੀਂ ਮਜ਼ਬੂਤ ਕਰਨੇ, ਉਹਦੇ ਸਿੱਟੇ ਵਜੋਂ ਪੰਜਾਹ ਤੋਂ ਵੱਧ ਮੌਤਾਂ ਹੋਈਆਂ ਤੇ ਚਾਰ ਲੱਖ ਏਕੜ ਤੋਂ ਵੱਧ ਜ਼ਮੀਨ ਆ ਜਿਹੜੀ ਉਹ ਬਰਬਾਦ ਹੋਈ, ਫਸਲਾਂ ਬਰਬਾਦ ਹੋਈਆਂ। ਬਹੁਤ ਸਾਰੀ ਜ਼ਮੀਨ ਇਹੋ ਜਿਹੀ ਆ ਜਿਹੜੀ ਜਮ੍ਹਾਂ ਖੁਰਦ-ਬੁਰਦ ਹੋ ਗਈ ਆ। ਤੇ ਜਿਹੜੇ ਮਜ਼ਦੂਰ ਆ, ਜਿਹੜੇ ਸਭ ਤੋਂ ਵੱਧ ਮਾਰ ਥੱਲੇ ਆਉਂਦੇ ਹੁੰਦੇ ਆ, ਜਾਂ ਬੇਜ਼ਮੀਨੇ ਕਿਸਾਨ ਆ, ਥੋੜ੍ਹੀ ਜ਼ਮੀਨ ਵਾਲੇ ਕਿਸਾਨ ਆ, ਉਹਨਾਂ ਦੇ ਘਰ ਵੀ ਰੁੜ ਗਏ, ਉਹਨਾਂ ਦਾ ਖਾਦ ਖੁਰਾਕ ਦਾ ਸਮਾਨ ਵੀ ਰੁੜ ਗਿਆ। ਅਸੀਂ ਸਾਰੀਆਂ ਜਥੇਬੰਦੀਆਂ ਵੱਲੋਂ ਸਾਂਝੇ ਉਪਰਾਲੇ ਦੇ ਤਹਿਤ ਇੱਕ ਪੰਜਾਬ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਨੂੰ ਚਾਰ ਹਿੱਸਿਆਂ 'ਚ ਵੰਡਿਆ। ਅੱਜ ਵਾਲਾ ਜਿਹੜਾ ਕਾਫਲਾ ਹੈ, ਇਹ ਜਿਹੜਾ ਕਾਵਾਂ ਵਾਲਾ ਪੱਤਣ ਵਾਲਾ ਏਰੀਆ, ਜਿੱਥੇ ਹਜੇ ਵੀ ਪਾਣੀ ਬਹੁਤ ਜ਼ਿਆਦਾ ਖੜਾ ਹੈ, ਉਸ ਏਰੀਏ ਦੇ ਵਿੱਚ ਜਾਣਾ, ਫਾਜ਼ਿਲਕਾ ਖੇਤਰ ਦੇ ਵਿੱਚ। ਔਰ ਇਹਦੇ ਵਿੱਚ ਅਸੀਂ ਲਗਭਗ ਜਿਹੜੀ ਅੱਠ ਹਜ਼ਾਰ ਬੋਰੀ ਆ ਕਣਕ ਦੀ, ਇੱਕ ਵਾਰੀ ਪਹਿਲੀ ਖੇਪ ਵਜੋਂ ਉਹ ਜਾ ਰਹੀ ਆ। ਇਹਦੇ ਵਿੱਚ ਅਧਿਆਪਕ ਆ, ਅਧਿਆਪਕਾਂ ਦਾ ਆਪਦਾ ਸਰੋਕਾਰ ਆ ਬੱਚਿਆਂ ਦੇ ਨਾਲ, ਜਿਹੜੇ ਸਟੂਡੈਂਟ ਆ ਉਹਨਾਂ ਦਾ ਬਹੁਤ ਨੁਕਸਾਨ ਹੋਇਆ ਔਰ ਉਹਨਾਂ ਦੇ ਵੱਲੋਂ ਅੱਠ ਲੱਖ ਰੁਪਏ ਦੀ ਜਿਹੜੀ ਬੱਚਿਆਂ ਦੇ ਵਾਸਤੇ ਕਿਤਾਬਾਂ, ਸਟੇਸ਼ਨਰੀ ਆ, ਉਹਦਾ ਪੂਰੇ ਪੰਜਾਬ ਦੇ ਵਿੱਚ ਪ੍ਰਬੰਧ ਕੀਤਾ ਜਾ ਰਿਹਾ। ਹੁਣ ਇਹ ਤੋਂ ਬਾਅਦ ਦੇ ਵਿੱਚ ਜਿਹੜੀ ਜ਼ਮੀਨ ਆ ਉਹ ਸਾਫ਼ ਕਰਨੀ ਪੈਣੀ ਆ, ਉਹਦੇ ਵਾਸਤੇ ਜਿੱਥੇ ਕਿਸਾਨਾਂ ਮਜ਼ਦੂਰਾਂ ਦੇ ਵੱਲੋਂ ਸਹਿਯੋਗ ਦਿੱਤਾ ਜਾ ਰਿਹਾ, ਉੱਥੇ ਅਧਿਆਪਕਾਂ ਵੱਲੋਂ ਪੰਜ ਲੱਖ ਰੁਪਈਆ ਡੀਜ਼ਲ ਦੇ ਵਾਸਤੇ ਵੀ ਟਰੈਕਟਰ ਚੱਲਣਗੇ, ਉਹ ਪਾਇਆ ਜਾ ਰਿਹਾ। ਕਿਉਂ ਸਾਰੇ ਰਲ ਕੇ ਕਿਸਾਨ ਮਜ਼ਦੂਰ ਤੇ ਹੋਰ ਪੀੜਤ ਲੋਕਾਂ ਦੀ ਬਾਂਹ ਫੜ ਰਹੇ ਆ। ਤੇ ਸਰਕਾਰਾਂ ਨੂੰ ਨਾਲ ਹੀ ਸਾਡੀ ਇਹ ਮੰਗ ਵੀ ਆ ਕਿ ਸਰਕਾਰਾਂ ਲਾਭ ਦੀ ਜਿਹੜੀ ਜ਼ਿੰਮੇਵਾਰੀ ਉਹ ਪਛਾਣਨ, ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਕੇ ਨਾ ਸਾਰਨ। ਡੀਜ਼ਲ ਦੇ ਉੱਤੇ ਲਗਭਗ ਚੁਰੰਜਾ ਰੁਪਏ ਪ੍ਰਤੀ ਲੀਟਰ ਤੇ ਸਰਕਾਰ ਦਾ ਟੈਕਸ ਆ, ਜੇ ਉਹੀ ਹਟਾ ਦਿੱਤਾ ਜਾਵੇ, ਜਿਹੜੀ ਡੀਏਪੀ ਆ ਜਾਂ ਮਤਲਬ ਬੀਜ ਆ ਉਹ ਫ੍ਰੀ ਦਿੱਤੇ ਜਾਣ ਉਹਨਾਂ ਏਰੀਆ ਦੇ ਲੋਕਾਂ ਨੂੰ, ਤਾਂ ਇਹਦੇ ਨਾਲ ਵੀ ਲੋਕਾਂ ਦੀ ਬਹੁਤ ਵੱਡੀ ਮਦਦ ਹੋਊਗੀ। ਜੇ ਸਰਕਾਰ ਨਹੀਂ ਕਰਦੀ ਇਹੋ ਜਿਹਾ ਕੁਛ, ਤਾਂ ਫਿਰ ਅਸੀਂ ਇਹ ਤੋਂ ਬਾਅਦ ਦੇ ਵਿੱਚ ਸਾਰੀਆਂ ਜਥੇਬੰਦੀਆਂ ਰਲ ਕੇ ਸਰਕਾਰ ਖਿਲਾਫ ਇਹਨਾਂ ਦੇ ਮੁੜ ਵਸੇਬੇ ਦੀ ਮੰਗ ਨੂੰ ਲੈ ਕੇ ਇਹ ਸੰਘਰਸ਼ ਦਾ ਵੀ ਗੱਲਾਂ ਉਹ ਵੀ ਬਚਾਵਾਂਗੇ।